ਕਬੀਰ ਕੋ ਠਾਕੁਰ ਅਨੰਦ ਬਨੋਦੀ ਜਾਤ ਨਾ ਕਾਹੂ ਕੀ ਮਾਨੀ ਸ਼ਲੋਕ ਕਬੀਰ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨ ਘਾਉ ਖੇਤ ਜੋ ਮਾਂਡਿਓ ਸੂਰਮਾ ਅਬ ਜੂਜਨ ਕੋ ਦਾਉ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੇ ਖੇਤ ਕਬੀਰ ਕਾ ਸ਼ਬਦ ਰਾਗ ਮਾਰੂ ਬਾਣੀ ਨਾਮ ਦਿਉ ਜੀ ਕੀ ਇਕ ਓ ਅੰਕਾਰ ਸਤਗੁਰ ਪ੍ਰਸਾਦ ਚਾਰ ਮੁਕਤ ਚਾਰੇ ਸਿਧ ਮਿਲਕੇ ਦੂਲਾਹਾ ਪ੍ਰਭ ਕੀ ਸਰਨ ਪਰਿਉ ਮੁਕਤ ਭਇਓ ਚਉ ਹੂੰ ਜੁਗ ਜਾਨਿਉ ਜਸ ਕੀਰਤ ਮਾਥੈ ਛਤਰ ਧਰਿਉ ਰਾਜਾ RAM ਜਪਤ ਕੋ ਕੋ ਨਾ ਤਰਿਉ ਗੋਰੀਆ ਪਦਿ ਸੁਸਾਦ ਕੀ ਸੰਗਤ ਭਗਤ ਭਗਤ ਤਾ ਕੋ ਨਾਮ ਪਰਿਓ ਰਹਾਉ ਸ਼ੰਖ ਚੱਕਰ ਮਾਲਾ ਤਿਲਕ ਬਿਰਾਜਿਤ ਦੇਖ ਪ੍ਰਤਾਪ ਜਮ ਡਰਿਓ ਨਿਰਪਉ ਭਏ RAM ਬਲ ਗਰਜਿਤ ਜਨਮ ਮਰਨ ਸੰਤਾਪ ਹਿਰਿਓ ਅੰਬਰੀਕ ਕੋ ਦਿਓ ਅਪੈ ਪਦ ਰਾਜ ਭੀਖਣ ਅਧਿਕ ਕਰਿਓ ਨੌ ਨਿਗ ਠਾਕੁਰ ਦਈ ਸੁਦਾਮੈ ਤ੍ਰੂ ਅਟਲ ਅਜਹੂ ਨਾ ਟਰਿਉ ਭਗਤ ਹੈ ਤਮਾਰਿਉ ਹਰਨਾਖਸ਼ ਨਰਸਿੰਘ ਰੂਪ ਹੋਏ ਦੇ ਧਰਿਉ ਨਾਮਾ ਕਹੈ ਭਗਤ ਬਸ ਕੀਸਵ ਅਜਹੂ ਬਲ ਕੇ ਦਵਾਰ ਖਰੂ ਮਾਰੂ ਕਬੀਰ ਜੀਉ ਦੀਨ ਬਸਾਰਿਉ ਰੇ دیਵਾਨੇ ਦੀਨ ਬਸਾਰਿਉ ਰੇ ਪੇਟ ਭਰਿਉ ਪਸੂਆ ਜਿਉ ਸੋਇਉ ਮਨੁਖ ਜਨਮ ਹੈ ਹਾਰਿਉ ਰਹਾਉ ਸਾਧ ਸੰਗਤ ਕਬਹੂ ਨਹੀਂ ਕੀਨੀ ਰਚਿਉ ਤੰਦੈ ਝੂਠ ਸਵਾਨ ਸੂਕਰ ਬਾਇਸ ਜਿਵੇਂ ਭਟਕਤ ਚਾਲਿਉ ਊਠ ਆਪਸ ਕੋ ਦੀਰਘ ਕਰ ਜਨ ਔਰਨ ਕੋ ਲਗmaat ਮਨਸਾ ਬਾਚਾ ਕਰਮ ਨਾ ਮੈਂ ਦੇਖੇ ਦੋਜਕ ਜਾਤ ਕਾਮੀ ਕ੍ਰੋਧੀ ਚਾਤੁਰੀ ਵਾਜੀ ਗਰਬੇ ਕਾਮ ਨਿੰਦਾ ਕਰਤੇ ਜਨਮ ਸਰਾਨੂ ਕਬਹੂ ਨਾ ਸਿਮਰਿਓ ਰਾਮ ਕਹਿ ਕਬੀਰ ਚੇਤੇ ਨਹੀਂ ਮੂਰਖ ਮੁਗਦਗਵਾਰ ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ ਰਾਗ ਮਾਰੂ ਬਾਣੀ ਜੈ ਦਿਓ ਜੀਓ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਚੰਦ ਸਤ ਭੇਦਿਆ ਨਾਦ ਸਤ ਪੂਰਿਆ ਸੂਰ ਸਤਖੋੜ ਸਾਦ ਅਤ ਕੀਆ ਅਬਲ ਬਲ ਤੋੜਿਆ ਅਚਲ ਚਲ ਥਪਿਆ ਅ ਘੜ ਘੜਿਆ ਤਾਹ ਅਪਿਓ ਪੀਆ ਮਨ ਆਦ ਗੁਣ ਆਦਿ ਖਾਣਿਆ ਤੇਰੀ ਦੁਬਦਾ ਦ੍ਰਿਸ਼ਟ ਸਮਾਨਿਆ ਰਹਾਉ ਅਰਧ ਕੋ ਅਰਧਿਆ ਸਰਧ ਕੋ ਸਰਧਿਆ ਸਲਲ ਕੋ ਸਲਲ ਸੰਮਾਨ ਆਇਆ ਬਦਤ ਜੈ ਦੇਵ ਜੈ ਦੇਵ ਕਉ ਰਮਿਆ ਬਰਾਹਮਨ ਨਿਰਵਾਣ ਲਵਲੀਨ ਪਾਇਆ ਕਬੀਰ ਮਾਰੂ ਰਾਮ ਸਿਮਰ ਪਛਤਾਹੇਂਗਾ ਮਨ ਪਾਪੀ ਜੀ ਅਰਾ ਲੋਭ ਕਰਤ ਹੈ ਆਜ ਕਾਲ ਉੱਠ ਜਾਹੇਂਗਾ ਰਹਾਉ ਲਾਲਚ ਲਾਗੇ ਜਨਮ ਗਵਾਇਆ ਮਾਇਆ ਪਰਮ ਭੁਲਾਹੇਂਗਾ ਧਨ ਜੋਗਨ ਕਾ ਗਰਭ ਨਾ ਕੀਜੈ ਆਗਦ ਜਿਉ ਗੱਲ ਜਾਹੇਗਾ ਜਉ ਜਾਮ ਆਏ ਕੇਸ ਗਹਿ ਪਟਕੈ ਤਾਂ ਦਿਨ ਕਿਛ ਨਾ ਬਸਾਹੇਗਾ ਸਿਮਰਨ ਭਜਨ ਦਇਆ ਨਹੀਂ ਕੀਨੀ ਤਉ ਮੁਖ ਚੋਟਾਂ ਖਾਹੇਗਾ ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕਹਿ ਜਾਹੇਗਾ ਕਹਿਤ ਕਬੀਰ ਸੁਨ ਹੋਰੇ ਸੰਤੋ ਸਾਧ ਸੰਗਤ ਤਰ ਜਾਹੇਗਾ ਰਾਗ ਮਾਰੂ ਬਾਣੀ ਰਵਿਦਾਸ ਜੀਓ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਐਸੀ ਲਾਲ ਤੁਜ ਬਿਨ ਕੌਣ ਕਰੈ ਗਰੀਬ ਨਵਾਜ ਗਸਈਆ ਮੇਰਾ ਮਾਤਾ ਛਤਰ ਧਰੈ ਰਹਾਉ ਜਾਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹੀ ਧਰੈ ਨੀਚ ਹਉ ਉਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਨਾਮ ਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ ਕਹਿਰ ਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਬੈ ਸਰੈ ਮਾਰੂ ਸੁਖ ਸਾਗਰ ਸੁਰ ਤਰ ਚਿੰਤਾ ਮਨ ਕਾਮ ਧੇਨ ਬਸ ਜਾ ਕੀਰੇ ਚਾਰ ਪਦਾਰਥ ਅਸ਼ਟ ਮਹਾ ਸਿਧ ਨਾਮ ਨੇ ਦੇ ਕਰ ਤਲ ਤਾਂ ਕਹਿ ਹਰ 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 ਨਾਮ ਜਪਸ ਰਸਨਾ ਅਵਰ ਸਭ ਛਾੜ ਬਚਨ ਰਚਨਾ ਰਹਾ ਨਾਨਕ ਗਿਆਨ ਪ੍ਰਾਨ বেদ ਵਿਦ 34 ਅਸ਼ਰਮਾਹੀ ਵਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ ਸਹਿਜ ਸਮਾਦ ਉਪਾਦ ਰਹਤ ਹੋਏ ਵੱਡੇ ਭਾਗ ਲਿਵ ਲਾਗੀ ਕਹਿ ਰਵਦਾਸ ਉਦਾਸ ਦਾਸ ਮਤ ਜਨਮ ਮਰਨ ਭੈ ਭਾਗੀ ਤੁਖਾਰੀ ਸ਼ੰਤ ਮਹੱਲਾ ਪਹਿਲਾ 12 ਮਾਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ ਸਿਰ ਸਿਰ ਸੁਖ ਸਹੰਮਾ ਦੇਹ ਸੂ ਤੂੰ ਭਲਾ ਹਰ ਰਚਨਾ ਤੇਰੀ ਕ્યા ਗਤ ਮੇਰੀ ਹਰ ਬਿਨ ਘੜੀ ਨਾ ਜੀਵਾ ਪ੍ਰਿਆ ਬਾਜ ਦੇਹਲੀ ਕੋਏ ਨਾ 베ਲੀ ਗੁਰਮਖ ਅੰਮ੍ਰਿਤ ਪੀਵਾ ਰਚਨਾ ਰਾਚ ਰਹੇ ਨਿਰੰਕਾਰੀ ਪ੍ਰਭ ਮਨ ਕਰਮ ਸੁਕਰਮ ਨਾਨਕ ਪੰਥ ਨੇ ਹਾਲੇ ਸਾ ਧੰ ਤੂੰ ਸੁਣ ਆਤਮ ਰਾਮਾ ਬਾ ਬੀਹਾ ਪ੍ਰਿਉ ਬੋਲੇ ਕੋਕਿਲ ਬਾਣੀਆਂ ਸਾ ਧੰ ਸਭ ਰਸ ਚੋਲੇ ਅੰਕ ਸਮਾਣੀਆਂ ਹਰ ਅੰਕ ਸਮਾਣੀ ਜਾਂ ਪ੍ਰਭ ਬਾਣੀ ਸਾ ਸੁਹਾਗਣ ਨਾਰੀ ਨਵ ਘਰ ਥਾਪ ਮਹਿਲ ਘਰ ਉੱਚੋ ਨਿਜ ਘਰ ਵਾਸ ਮਰਾਰੀ ਸਭ ਤੇਰੀ ਤੂੰ ਮੇਰਾ ਪ੍ਰੀਤਮ ਨਿਸ ਬਾਸੁਰ ਰੰਗ 라ਵੇ ਨਾਨਕ ਪ੍ਰਿਉ ਪ੍ਰਿਉ ਚਵੈ ਬਬੀਹਾ ਕੋਕਿਲ ਸ਼ਬਦ ਸੁਹਾਵੇ ਤੂੰ ਸੁਣ ਹਰ ਰਸ ਭਿੰਨੇ ਪ੍ਰੀਤਮ ਆਪਣੇ ਮਨ ਤਨ ਰਵਤਰਵੰਨੇ ਕੜੀ ਨਾ ਬੀਸਰੇ ਕਿਉ ਘਰੀ ਵਿਸਾਰੀ ਹਾਂ ਬਲੇਹਾਰੀ ਹਾਂ ਜੀਵਾ ਗੁਣਗਾਈ ਨਾ ਕੋਈ ਮੇਰਾ ਹਾਂ ਕਿਸ ਕੇਰਾ ਹਰ ਬਿਨ ਰਹਿਣ ਨਾ ਜਾਏ ਓਟ ਗਹੀ ਹਰ ਚਰਨ ਨਿਵਾਸੀ ਭਏ ਪਵਿੱਤਰ ਸਰੀਰਾ ਨਾਨਕ ਦ੍ਰਿਸ਼ਟ ਧੀਰਗ ਸੁਖ ਪਾਵੈ ਗੁਰ ਸ਼ਬਦੀ ਮਨ ਧੀਰਾ ਵਰਸੈ ਅੰਮ੍ਰਿਤ ਧਾਰ ਬੂੰਦ ਸੁਹਾਵਣੀ ਸਾਜਨ ਮਿਲੇ ਸਹਿਜ ਸੁਭਾਈ ਹਰ ਸਿਉ ਪ੍ਰੀਤ ਬਾਣੀ ਹਰ ਮੰਦਰ ਆਵੈ ਜਾਂ ਪ੍ਰਭ ਭਾਵੇ ਤਾਨੀ ਉਹੀ ਗੁਣ ਸਾਰੀ ਘਰ ਘਰ ਕੰਤਰ ਵੈ ਸੋਹਾਗਣ ਹਉ ਕਿਉ ਕੰਤ ਵਿਸਾਰੀ ਉਹਨਾਂ ਕਨ ਛਾਏ ਬਰਸ ਸੁਪਹਾਏ ਮਨ ਤਨ ਪ੍ਰੇਮ ਸੁਖਾਵੇ ਨਾਨਕ ਵਰਸੈ ਅੰਮ੍ਰਿਤ ਬਾਣੀ ਕਰ ਕਿਰਪਾ ਘਰ ਆਵੈ ਚੇਤ ਬਸੰਤ ਭਲਾ ਭਵਰ ਸੁਹਾਵੜੀ ਬਨ ਫੂਲੇ ਮੰਜ ਭਾਰ ਮੈਂ ਪਿਰ ਘਰ ਬੋਹੜੈ ਪਿਰ ਘਰ ਨਹੀਂ ਆਵੈ ਤਨ ਕਿਉ ਸੁਖ ਪਾਵੈ ਬਿਰਹਿ ਬਿਰੋਧ ਤਨ ਸੀਜੈ ਕੋਕਿਲ ਅੰਬ ਸੁਹਾਵੀ ਬੋਲੈ ਕਿਉ ਦੁਖ ਅੰਕ ਸਹੀਜੈ ਪਵਰ ਭਵੰਤਾ ਪੂਲੀ ਡਾਲੀ ਕਿਉ ਜੀਵਾ ਮਰਮਾਏ ਨਾਨਕ ਚੇਤ ਸਹਿਜ ਸੁਖ ਪਾਵੈ ਜੇ ਹਰ ਵਾਰ ਘਰ ਤਨ ਪਾਏ ਵੈ ਸਾਖ ਭਲਾ ਸਾਖਾਂ ਵੀਸ ਕਰੀ ਧਨ ਦੇਖੈ ਹਰ ਦੁਆਰ ਆਗੋ ਦਇਆ ਕਰੀ ਕਾਰੇ ਆਓ ਪਿਆਰੀ ਦੁੱਤਰ ਤਾਰੇ ਤੁਧ ਬਿਨਿ ਹੱਡ ਨਾ ਮੋਲੋ ਕੀਮਤ ਕੌਣ ਕਰੇ ਤੁਧ ਪਾਵਾਂ ਦੇਖ ਦਿਖਾਵੇ ਢੋਲੂ ਦੂਰ ਨਾ ਜਾਣਾਂ ਅੰਤਰ ਮਾਨਾਂ ਹਰ ਕਾ ਮਹਿਲ ਪਛਾਨਾਂ ਨਾਨਕ ਵੈ ਸਾਖੀ ਪ੍ਰਭ ਪਾਵੈ ਸੁਰਤ ਸ਼ਬਦ ਮਨ ਮਾਨਾ ਮਾਹ ਜੇਠ ਭਲਾ ਪ੍ਰੀਤਮ ਕਿਉ ਵਿਸਰੈ ਥਲ ਤਪਹਿ ਸਰ ਭਾਰ ਸਾ ਤਨ ਬਿਨੋ ਕਰੈ ਤਨ ਬਿਨੋ ਕਰੇਂਦੀ ਗੁਣ ਸਾਰੇਂਦੀ ਗੁਣ ਸਾਰੀ ਪ੍ਰਭ ਪਾਵਾਂ ਸਾਚੈ ਮਹਿਲ ਰਹਿ ਬੈਰਾਗੀ ਆਵਣ ਦੇਹ ਤਾ ਆਵਾਂ ਨੇ ਮਾਣੀ ਨੇ ਤਾਣੀ ਹਰ ਬਿਨ ਕਿਉ ਪਾਵੈ ਸੁਖ ਮਹਿਲੀ ਨਾਨਕ ਜੇਠ ਜਾਣੈ ਤਿਸ ਜੈਸੀ ਕਰਮ ਮਿਲਾ ਗੁਣ ਗਹਿ ਲਈ ਅਸਾੜ ਭਲਾ ਸੂਰਜ ਗगन ਤਪੈ ਧਰਤੀ ਦੂਖ ਸਹੈ ਸੂਖੈ ਅਗਨ ਭਖੈ ਅਗਨ ਰਸ ਸੂਖੈ ਮਰੀਐ ਧੋਖੈ ਪੀਸੋ ਕੀਰਤਨ ਹਾਰੇ ਰਤ ਫਿਰੈ ਛਾਇਆ ਧਨ ਤਾਕੇ ਟੀਡ ਲਵੈ ਮੰਜਬਾਰੀ ਅਗਣ ਬਾਂਦ ਚੱਲੀ ਦੁਖ ਆਗੇ ਸੋਖਤਿਸ ਸਾਚ ਸਮਾਲੇ ਨਾਨਕ ਜਿਸਨੋ ਇਹੋ ਮਨ ਦੀਆ ਮਰਨ ਜੀਵਨ ਪ੍ਰਭ ਨਾਲੇ ਸਾਵਨ ਸਰਸ ਮਨਾ ਕਣ ਵਰਸੈ ਰੋਤੇ ਆਏ ਮੈਂ ਮਨ ਤਨ ਸਹੋ ਭਾਵੈ ਪਿਰ ਪਰਦੇਸ ਸਿਧਾਏ ਪਿਰ ਘਰ ਨਹੀਂ ਆਵੈ ਮਰੀਐ ਹਾਵੇ ਦਮਨ ਚਮਕ ਡਰਾਈ ਸੇਜ अकेਲੀ ਖਰੀ ਦੋਹੇਲੀ ਮਰਨ ਭਿਆ ਦੁਖ ਮਾਏ ਹਰ ਵੇ ਨੀਂਦ ਭੂਖ ਕਹੋ ਕੈਸੀ ਕਾਪੜ ਤਨ ਨਾ ਸਖਾਵੇ ਨਾਨਕ ਸਾ ਸੁਹਾਗਣ ਕੰਤੀ ਪਿਰ ਕੈ ਅੰਕ ਸੁਮਾਵੇ ਪਾਦੋ ਭਰਮ ਭੁੱਲੀ ਪਰ ਜੋ ਬਨ ਪਛਤਾਣੀ ਜਲਥਲ ਨੀਰ ਭਰੇ ਵਰਸ ਰੁੱਤੇ ਰੰਗ ਮਾਣੀ ਵਰਸੈ ਨਿਸਕਾਲੀ ਕਿਉ ਸੁਖ ਬਾਲੀ ਦਾਦਰ ਮੋਰ ਲਵੰਤੇ ਪ੍ਰਯੋ ਪ੍ਰਯੋ ਚਵੇ ਬਭੀਹਾ ਬੋਲੇ ਪੋਇੰਗਮ ਫਿਰਹਿ ਡਸੰਤੇ ਮੱਛਰ ਡੰਗ ਸ਼ਾਇਰ ਭਰਸ ਭਰ ਬਿਨਹਰ ਕਿਉ ਸੁਖ ਪਾਈਐ ਨਾਨਕ ਪੂਛ ਚਲੋ ਗੁਰ ਆਪਣੇ ਜਹ ਪ੍ਰਭ ਤਹ ਹੀ ਜਾਈਐ ਅਸਨ ਆਉ ਪਿਰਾ 사ਤਨ ਝੂਰ ਮੁਈ ਤਾਂ ਮਿਲੀਐ ਪ੍ਰਭ ਮੇਲੇ ਦੂਜੈ ਭਾਇ ਖੂਈ ਝੂਠ ਵੇ ਗੁੱਤੀ ਤਾਂ ਪਿਰ ਮੁਤੀ ਕੁੱਕਾ ਕਹਾ ਕਾ ਸੇ ਫੁੱਲੇ ਅੱਗੇ ਘਾਮ ਪਿਛੇ ਰੁੱਤ ਜਾਡਾ ਦੇਖ ਚਲਤ ਮਨ ਡੋਲੇ ਦਹਿ ਦਿਸ ਸਾਖ ਹਰੀ ਹਰਿਆਵਲ ਸਹਿਜ ਪੱਕੈ ਸੋ ਮੀਠਾ ਨਾਨਕ ਅਸੁਨ ਮਿਲੋ ਪਿਆਰੇ ਸਤਗੁਰ ਭਏ ਬਸੀਟਾ ਕਤਕ ਕਿਰਤ ਪਇਆ ਜੋ ਪ੍ਰਭ ਭਾਇਆ ਦੀਪਕ ਸਹਿਜ ਬਲੈ ਤਤ ਜਲਾਇਆ ਦੀਪਕ ਰਸ ਤੇਲੋ ਤਨ ਪਿਰ ਮੇਲੋ ਤਨ ਅਮਾ ਹੈ ਸਰਸੀ ਅਵਗਣ ਮਾਰੀ ਮਰੈ ਨਾ ਸੀਜੈ ਗੁਣ ਮਾਰੀ ਤਾਂ ਮਰਸੀ ਨਾਮ ਭਗਤ ਦੇ ਨਿਜ ਘਰ ਬੈਠੇ ਅਜੋ ਤਨਹਾੜੀ ਆਸਾ ਨਾਨਕ ਮਿਲੋ ਕਪਟ ਦਰ ਖੋਲੋ ਏਕ ਘੜੀ ਖਟ ਮਾਸਾ ਮੰਗਰਵਾਹੋ ਭਲਾ ਹਰ ਗੁਣ ਅੰਕ ਸਮਾਵੇ ਗੁਣਮੰਤੀ ਗੁਣ ਰਵੇ ਮੈਂ ਫਿਰ ਨਿਸ਼ਚਲ ਭਾਵੇ ਨਿਸ਼ਚਲ ਚਤਰ ਸੁ ਜਾਣ ਬਧਾਤਾ ਚੰਚਲ ਜਗਤ ਸੁਬਾਇਆ ਗਿਆਨ ਧਿਆਨ ਗੁਣ ਅੰਕ ਸਮਾਣੀ ਪ੍ਰਭ ਭਾਣੇ ਤਾਂ ਭਾਇਆ ਗੀਤ ਨਾਦ ਕਵਿਤ ਕਵੇ ਸੁਣ RAM ਨਾਮ ਦੁਖ ਭਾਗੈ ਨਾਨਕ ਸਾ ਧਨ ਨਾਹ ਪਿਆਰੀ ਅਬ ਭਗਤੀ ਪੇਰ ਆਗੇ ਪੋਖ ਤਖਾਰ ਪੜੈ ਵਣ ਤ੍ਰਿਣ ਰਸ ਸੁਖੈ ਆਵਤ ਕੀ ਨਾਹੀ ਮਨ ਤਨ ਵਸਹਿ ਮੁਖਿ ਮਨ ਤਨ ਰਵ ਰਹੈ ਆਜਗ ਜੀਵਨ ਗੁਰ ਸ਼ਬਦ ਦੀ ਰੰਗ ਮਾਣੀ ਅੰਡਜ ਜੇਰ ਜਸੇਤਿ ਜੋ ਉਤਪੁਜ ਘਟ ਘਟ ਜੋਤਿ ਸਮਾਣੀ ਦਰਸ਼ਨ ਦੇਹੁ ਦਇਆਪਤਿ ਦਾਤੇ ਗਤ ਪਾਵਹੁ ਮਤ ਦੇਹੁ ਨਾਨਕ ਰੰਗ ਰਵੈ ਰਸ ਰਸੀਆ ਹਰ ਸਿਉ ਪ੍ਰੀਤ ਸਨੇਹ ਮਾਗ ਪਨੀਤ ਭਈ ਤੀਰਤ ਅੰਤਰ ਜਾਣਿਆ ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ ਤੁਧ ਭਾਵਾ ਸਰ ਨਾਵਾ ਗੰਗ ਜਮਨ ਤਹ ਬੇਣੀ ਸੰਗਮ ਸਾਤ ਸਮੁੰਦ ਸਮਾਵਾ ਪੁੰਨ ਦਾਨ ਪੂਜਾ ਪਰਮੇਸ਼ਰ ਜਗ ਜਗ ਇੱਕੋ ਜਾਤਾ ਨਾਨਕ 마ਗ ਮਹਾਰਸ ਹਰ ਜਪ ਅਤ 60 ਤੀਰਥ ਨਾਤਾ ਫਲਗੁਨ ਮਨ ਰ ਹਸੀ ਪ੍ਰੇਮ ਸੁਭਾਇ ਆਨੰਦਿਨ ਰਹਾ ਸੁਭਾਇ ਆਪ ਗੁਆਇਆ ਮਨ ਮੋਹ ਚ ਕਾਇਆ ਜਾਂ ਤਿਸ ਫਾਇਆ ਕਰ ਕਿਰਪਾ ਘਰ ਆਉ ਬਹੁਤੇ ਵੇਸ ਕਰੀ ਪਰ ਬਾਜੂ ਮਹਿਲੀ ਲਹਾ ਨਾ ਥਾਂਉ ਹਾਰ ਦੂਰ ਰਸ ਪਾਟ ਪਟੰਬਰ ਪਰ ਲੋੜੀ ਸ਼ਿੰਗਾਰੀ ਨਾਨਕ ਮੇਲ ਲਈ ਗੁਰ ਆਪਣੇ ਘਰ ਘਰ ਪਾਇਆ ਨਾਰੀ ਦੇ ਦਸ ਮਹਾਰੂਤੀ ਠਿੱਤੀ ਵਾਰ ਭਲੇ ਘੜੀ ਮੂਰਤ ਪਲ ਸਾਚੀ ਆਏ ਸਹਿਜ ਮਿਲੇ ਪ੍ਰਭ ਮਿਲੇ ਪਿਆਰੀ ਕਾਰਜ ਸਾਰੇ ਕਰਤਾ ਸਭ ਬਿਦ ਜਾਣ ਜਿਨ ਸ਼ਿੰਗਾਰੀ ਤਿਸਹਿ ਪਿਆਰੀ ਮੇਲ ਭਿਆ ਰੰਗ ਮਾਨੈ ਕਰ ਸੇਜ ਸੁਹਾਵੀ ਜਾਂ ਫਿਰ 라ਵੀ ਗੁਰਮਖ ਮਸਤਿਕ ਭਾਗੋ ਨਾਨਕ ਐਨ ਸਰਾਵੇ ਪ੍ਰੀਤਮ ਹਰ ਵਾਰ ਫਿਰ ਸੁਹਾਗੋ